ਮਾਲੇਰਕੋਟਲਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ 20 ਕਿਲੋ ਅਫੀਮ ਅਤੇ 84 ਲੱਖ 20 ਹਜ਼ਾਰ ਰੁਪਏ ਦੀ ਨਕਲੀ ਭਾਰਤੀ ਕਰੰਸੀ ਸਮੇਤ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ। ਮਾਲੇਰਕੋਟਲਾ ਡਾਕਟਰ ਸਿਮਰਤ ਕੌਰ ਵੱਲੋਂ ਆਪਣੇ ਦਫ਼ਤਰ ਵਿੱਚ ਬੁਲਾਈ ਗਈ ਪ੍ਰੈਸ ਕਾਨਫਰੰਸ ਨੂੰ ਦੱਸਿਆ ਗਿਆ ਕਿ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਮਾਲੇਰਕੋਟਲਾ ਦੀ ਟੀਮ ਵੱਲੋਂ ਪਿੰਡ ਪਰਾਲੀ ਵਿਖੇ ਨਾਕਾਬੰਦੀ ਕਰਕੇ ਇੱਕ ਟਰੱਕ ਨੂੰ ਰੋਕਿਆ ਗਿਆ, ਤਾਂ ਉਸ ਵਿੱਚ ਸਵਾਰ ਦੋ ਵਿਅਕਤੀਆਂ ਦੀ ਤਲਾਸ਼ੀ ਲੈਣ ਤੇ ਉਹਨਾਂ ਕੋਲੋਂ ਪਲਾਸਟਿਕ ਦੇ ਲਿਫਾਫੇ ਵਿੱਚ 20 ਕਿਲੋ ਅਫੀਮ ਬਰਾਮਦ ਹੋਈ, ਜਿਸ ਤੋਂ ਬਾਅਦ ਉਹਨਾਂ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ ਅਤੇ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ। ਉਹਨਾਂ ਦੱਸਿਆ ਕਿ ਦੂਸਰੇ ਮੁਕੱਦਮੇ ਵਿੱਚ ਇੰਸਪੈਕਟਰ ਹਰਜਿੰਦਰ ਸਿੰਘ, ਇੰਚਾਰਜ ਸੀਆਈਏ ਦੀ ਟੀਮ ਵੱਲੋਂ ਅਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੱਲੋਂ ਸਾਂਝੇ ਆਪਰੇਸ਼ਨ ਦੌਰਾਨ ਤਿੰਨ ਵਿਅਕਤੀਆਂ ਨੂੰ 84 ਲੱਖ 20 ਹਜ਼ਾਰ ਰੁਪਏ ਦੀ ਜਾਲੀ ਕਰੰਸੀ ਸਮੇਤ ਗ੍ਰਿਫਤਾਰ ਕਰਕੇ ਉਹਨਾਂ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ। ਨਾਲ ਹੀ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਤੇ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਤਾਛ ਕੀਤੀ ਜਾ ਰਹੀ ਹੈ, ਜਿਸ ਨਾਲ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਦੇਖ ਰਹੇ ਹੋ ਮਾਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਲਈ ਧੰਨਵਾਦ। ਇਹ ਪਿਛਲੇ ਹਫਤੇ 'ਚ ਸਾਡੇ ਵੱਲੋਂ ਮਾਲੇਰਕੋਟਲਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਵੱਲੋਂ ਦੋ ਸਾਂਝੇ ਆਪਰੇਸ਼ਨ ਕੀਤੇ ਗਏ ਸੀਗੇ ਤੇ ਦੋਨਾਂ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀਆਂ ਹੋਈਆਂ ਨੇ। ਪਹਿਲਾ ਆਪਰੇਸ਼ਨ ਐਨਡੀਪੀਐਸ ਦੇ ਰਿਗਾਰਡਸ 'ਚ ਸੀਗਾ। ਇਹਦੇ ਵਿੱਚ ਅਸੀਂ 20 ਕਿਲੋ ਅਫੀਮ ਫੜੀ ਹੈ, ਨਾਲ ਇੱਕ ਟਰੱਕ ਬਰਾਮਦ ਕੀਤਾ ਹੈ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਇੱਕ ਹੈ ਗੁਰਦੀਪ ਸਿੰਘ ਤੇ ਦੂਜਾ ਸੰਦੀਪ ਸਿੰਘ। ਜਿਹੜਾ ਗੁਰਦੀਪ ਸਿੰਘ ਹੈ, ਉਹ ਸੰਗਰੂਰ ਦਾ ਰਹਿਣ ਵਾਲਾ ਹੈ, ਸੰਦੀਪ ਸਿੰਘ ਮੱਧ ਪ੍ਰਦੇਸ਼ ਤੋਂ ਹੈ। ਇਹ ਟਰੱਕ ਜਿਹੜਾ ਹੈ ਲੈ ਕੇ ਆ ਰਹੇ ਸੀਗੇ ਉੜੀਸਾ ਤੋਂ ਭਰ ਕੇ, ਜਿਹਨੂੰ ਆਪਾਂ ਕਹਿੰਦੇ ਹਾਂ ਲੋਹੇ ਦੀ ਬਜਰੀ ਜਾਂ ਆਇਰਨ ਸਪੌਂਜ। ਇਹਦੇ ਵਿੱਚ ਸਾਨੂੰ ਸ਼ੱਕ ਸੀਗਾ, ਸੀਕ੍ਰੇਟ ਇਨਫੋਰਮੇਸ਼ਨ ਸੀਗੀ ਤੇ ਨਾਕਾ ਲਗਾ ਕੇ ਅਸੀਂ ਬਿਸ਼ਨਗੜ੍ਹ ਫੁਲਵਾੜੀ ਰੋਡ ਤੇ, ਪੀਐਸ ਇੰਦੌਰ ਦੇ ਏਰੀਆ 'ਚ ਪੈਂਦਾ ਹੈ, ਉੱਥੇ ਨਾਕਾ ਲਗਾ ਕੇ ਇਹਨਾਂ ਨੂੰ ਜਿਹੜਾ ਇੰਟਰਸੈਪਟ ਕੀਤਾ ਤੇ ਇਹਨਾਂ ਦੇ ਕੋਲੋਂ 20 ਕਿਲੋਗ੍ਰਾਮ ਓਪੀਅਮ ਜਿਹੜੀ ਹੈ ਉਹ ਰਿਕਵਰ ਹੋਈ। ਇਸ ਤੋਂ ਇਲਾਵਾ ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ। ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ। ਇਹਦੇ ਵਿੱਚ ਸਿਟੀ 1 ਮਲੇਰਕੋਟਲਾ ਵਿੱਚ ਐਫਆਈਆਰ ਨੰਬਰ 46 ਜਿਹੜੀ ਹੈ ਦਰਜ ਕੀਤੀ ਗਈ। ਇਹਦੇ ਵਿੱਚ ਪ੍ਰੀਲਿਮਿਨਰੀ ਅਸੀਂ ਸਭ ਤੋਂ ਪਹਿਲਾਂ 2 ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ, ਰਿਸ਼ੂ ਜਿਹੜਾ ਕਿ ਮਲੇਰਕੋਟਲਾ ਦਾ ਹੈ, ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ 2 ਲੱਖ ਤੇ 85 ਹਜ਼ਾਰ, 2 lakh and 85,000 fake Indian currency notes ਪ੍ਰਾਪਤ ਹੋਏ ਸੀਗੇ। ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਜਿਹੜੀਆਂ ਲੀਡਸ ਮਿਲੀਆਂ, ਉਹਨਾਂ ਨੂੰ ਅਸੀਂ ਫਾਲੋ ਅਪ ਕੀਤਾ। ਇਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਫਾਲੋ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਕਪੂਰਥਲਾ ਦਾ, ਪਿੱਛੋਂ ਕਪੂਰਥਲਾ ਦਾ ਸੀਗਾ ਪਰ ਰਹਿਣ ਵਾਲਾ ਇਹ ਸਹਾਰਨਪੁਰ ਦਾ ਹੈ। ਸਹਾਰਨਪੁਰ ਪੁਲਿਸ ਪਾਰਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ 81 lakh 35,000 fake Indian currency note ਜਿਹੜੇ ਹੈ ਬਰਾਮਦ ਕੀਤੇ। ਇਸ ਤੋਂ ਇਲਾਵਾ ਜੇ ਕੰਪਿਊਟਰ ਸੈੱਟ Printer, scanner, lamination machine, paper cutter and screen board. ਤੇ ਟੋਟਲ ਰਿਕਵਰੀ ਇਸ ਕੇਸ ਵਿੱਚ ਹੁਣ ਤੱਕ ਸਾਡੀ 84 ਲੱਖ ਐਂਡ 20,000 ਹੈ। ਬਾਕੀ ਅਸੀਂ ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ। ਫਾਰਵਰਡ ਤੇ ਬੈਕਵਰਡ ਲਿੰਕੇਜਸ ਸਾਰੇ ਹੀ ਚੰਗੀ ਤਰ੍ਹਾਂ ਵਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਣਗੇ, ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ।